ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਕੱਲ੍ਹ ਪਾਇਆ ਸੀ ਆਪਾਂ ਆਇਲ ਨੂੰ ਲੈ ਕੇ ਇੱਕ ਵਲੌਗ ਪਾਇਆ ਸੀਗਾ, ਸੀਰਮ ਨੂੰ ਤੇ ਤੇਲ ਨੂੰ ਲੈ ਕੇ, ਹੈ ਨਾ। ਤੇ ਉਹਦੇ ਰਿਗਾਰਡਿੰਗ ਭੈਣਾਂ ਦੇ ਕੁਐਸਚਨ ਸੀਗੇ। ਇੱਕ ਭੈਣ ਹੈਗੇ ਨੇ, ਮੈਂ ਕੱਢ ਹੀ ਰੱਖੇ ਨੇ। ਇੱਕ ਭੈਣ ਹੈਗੇ ਨੇ ਜਸਵਿੰਦਰ ਸਿੰਘ ਬੜਿੰਗ ਦੀ ਆਈਡੀ ਤੋਂ ਨੇ ਭੈਣ ਸੁਖਵਿੰਦਰ ਕੌਰ ਬਰਨਾਲਾ ਤੋਂ। ਉਹਨਾਂ ਨੇ ਲਿਖਿਆ ਹੈ ਕਿ ਮੈਂ ਵੀ ਸੀਰਮ ਬਣਾਇਆ, ਪਰ ਮੈਨੂੰ ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ ਹੈ। ਮੈਂ ਇਹਨੂੰ ਫਰਿੱਜ ਵਿੱਚ ਵੀ ਰੱਖਦੀ ਹਾਂ, ਪਰ ਫਿਰ ਵੀ ਸੇਮ ਪ੍ਰੋਬਲਮ ਆਉਂਦੀ ਹੈ। ਪਲੀਜ਼ ਤੁਸੀਂ ਵੀ ਦੱਸੋ, ਤੁਹਾਡੇ ਵਾਲੇ ਸੀਰਮ ਚੋਂ ਵੀ ਸਮੈਲ ਆਉਂਦੀ ਹੈ? ਦੇਖੋ ਜੀ, ਮੈਨੂੰ ਤਾਂ ਕਦੇ ਇਸ ਤਰ੍ਹਾਂ ਦਾ ਕੁਝ ਲੱਗਿਆ ਨਹੀਂ ਹੈ। ਜੇ ਮਾੜੀ ਮੋਟੀ ਹੋਊਗੀ ਵੀ ਤਾਂ ਜਦੋਂ ਵਾਲ ਸੁੱਕ ਜਾਣਗੇ ਉਹਨੇ ਚਲੀ ਜਾਣਾ ਹੈ ਨਾ। ਬਾਕੀ ਆ ਭੈਣ ਕੋਲ ਜੋ ਸੀਰਮ ਜਾਊਗਾ ਇਹ ਦੱਸਣਗੇ ਮੈਨੂੰ। ਮੈਨੂੰ ਤਾਂ ਨਹੀਂ ਕੁਛ ਇਸ ਤਰ੍ਹਾਂ ਦਾ ਲੱਗਿਆ। ਮਾੜੀ ਮੋਟੀ ਦੇਖੋ ਉਨੀ ਇੱਕੀ ਹੋ ਜਾਂਦੀ ਹੁੰਦੀ ਹੈ, ਕੋਈ ਐਡੀ ਜ਼ਿਆਦਾ ਸੋਚਣ ਵਾਲੀ ਗੱਲ ਮੈਨੂੰ ਲੱਗਦੀ ਨਹੀਂ। ਤੇ ਇੱਕ ਭੈਣ ਕਹਿੰਦੇ ਨਾ ਵੀ, ਕਹਿੰਦੇ ਮੇਰੇ 2-3 ਮਹੀਨਿਆਂ ਦੇ ਵਿੱਚ ਵਾਲ ਆ ਜਿਹੜੇ ਉਹ ਬਲੈਕ ਹੋਣ ਲੱਗ ਗਏ। ਇਹ ਹੈਗੇ ਨੇ ਸੁਖਵਿੰਦਰ ਕੌਰ ਭੈਣ ਨੇ, ਤੁਹਾਡਾ ਦੱਸਿਆ ਬਲੈਕ ਹੇਅਰ ਆਇਲ ਵੀ ਬਹੁਤ ਵਧੀਆ, ਮੇਰੇ ਹੇਅਰ ਬਲੈਕ ਹੋ ਰਹੇ ਨੇ 2-3 ਮਹੀਨੇ 'ਚ ਹੀ। ਚਲੋ ਬਹੁਤ ਅੱਛੀ ਗੱਲ ਹੈ ਜੀ ਸੁਖਵਿੰਦਰ ਜੀ, ਬਹੁਤ ਚੰਗੀ ਗੱਲ ਹੈ। ਤੁਸੀਂ ਆਪਣਾ ਰਿਜ਼ਲਟ ਸ਼ੇਅਰ ਕਰਦੇ ਹੋ ਨਾ, ਫਿਰ ਮੈਨੂੰ ਅੱਛਾ ਲੱਗਦਾ ਹੈ। ਰਮਨਦੀਪ ਕੌਰ ਨੇ ਲਿਖਿਆ ਹੈ ਕਿ ਬੇਟੀ ਦੇ ਹੇਅਰ ਵਾਈਟ ਹੈ, ਅਨਮੈਰਿਡ ਹੈ, ਪਲੀਜ਼ ਕੋਈ ਨੁਸਖਾ ਦੱਸੋ। ਦੇਖੋ ਜੀ, ਆਪਾਂ ਹੁਣ ਇਸ ਤੋਂ ਉੱਪਰ ਨੁਸਖਾ ਕੀ ਦੱਸਾਂਗੇ, ਹੈ ਨਾ? ਸੀਰਮ ਵੀ ਦੱਸਤਾ ਤੇ ਆਇਲ ਵੀ ਦੱਸਤਾ। ਹੁਣ ਤੁਹਾਨੂੰ ਕਮੈਂਟ ਵੀ ਦੇਖੋ ਦੇਖਣ ਨੂੰ ਮਿਲ ਰਹੇ ਨੇ ਕਿ ਇਹਨਾਂ ਨਾਲ ਵਾਲ ਆ ਜਿਹੜੇ ਉਹ ਸਹੀ ਹੋ ਜਾਂਦੇ ਨੇ। ਔਰ ਅਨਮੈਰਿਡ ਬੱਚੇ ਨੇ ਜਿਹੜੇ, ਉਹਨਾਂ ਦੇ ਤਾਂ ਇੰਨੀ ਛੋਟੀ ਏਜ ਦੇ ਵਿੱਚ ਜਿਨ੍ਹਾਂ ਦੇ ਵਾਈਟ ਹੋਏ ਨੇ, ਉਹਨਾਂ ਦੇ ਤਾਂ ਬਹੁਤ ਆਰਾਮ ਨਾਲ ਇਹਨੇ ਕਾਲੇ ਕਰ ਦੇਣੇ ਨੇ ਜੀ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਆਰਾਮ ਨਾਲ ਯੂਜ਼ ਕਰੋ। ਇੱਕ ਕਮਲਜੀਤ ਕੌਰ ਸੰਧੂ ਦੀ ਆਈਡੀ ਤੋਂ ਹੈ ਭੈਣ, SSA ma'am, ਕੋਈ ਵਧੀਆ ਹੇਅਰ ਕਲਰ ਦੱਸੋ, ਮੈਨੂੰ ਕੋਈ ਵੀ ਕਲਰ ਸੂਟ ਨਹੀਂ ਕਰਦਾ, ਰਿਐਕਸ਼ਨ ਹੋ ਜਾਂਦਾ। ਦੇਖੋ ਜੀ, ਕੋਈ ਵੀ ਕਲਰ ਤਾਂ ਵੈਸੇ ਕੋਈ ਵਧੀਆ ਹੈ ਹੀ ਨਹੀਂ ਹੈਗਾ, ਕਲਰ ਤਾਂ ਯੂਜ਼ ਹੀ ਨਹੀਂ ਕਰਨਾ ਚਾਹੀਦਾ। ਹੁਣ ਤੁਸੀਂ ਕਹੋਗੇ ਤੁਸੀਂ ਵੀ ਕਰਦੇ ਹੋ, ਮੈਂ ਕਰ ਰਹੀ ਹਾਂ ਜਿੰਨੀ ਦੇਰ ਮੈਨੂੰ ਸੂਟ ਕਰਦਾ, ਜਦੋਂ ਨਾ ਸੂਟ ਕਰੂਗਾ ਫਿਰ ਛੱਡ ਦਾਂਗੇ। ਤੇ ਇਸ ਕਰਕੇ ਕਲਰ ਤਾਂ ਮੈਂ ਨਹੀਂ ਕਹਿੰਦੀ ਹੈਗੀ ਕਿ ਕਲਰ ਬਹੁਤ ਵਧੀਆ ਹੁੰਦਾ ਕੋਈ ਕਲਰ, ਹਰੇਕ ਤੁਹਾਨੂੰ ਰਿਐਕਟ ਕਰੂਗਾ ਹੀ ਕਰੂਗਾ। ਜਿਹਨੂੰ ਰਿਐਕਟ ਕਰਦਾ ਉਹਨੂੰ ਹਰੇਕ ਹੀ ਕਲਰ ਰਿਐਕਟ ਕਰੂਗਾ। ਇਸ ਕਰਕੇ ਤੁਸੀਂ ਜੇ ਮਹਿੰਦੀ ਲਾਓ, ਜਿਹੜੀ ਆਪਾਂ ਹੱਥਾਂ ਵਾਲੀ ਮਹਿੰਦੀ ਹੁੰਦੀ ਹੈ, ਤੁਸੀਂ ਜੇ ਉਹ ਮਹਿੰਦੀ ਲਾ ਲਓ, ਮਹਿੰਦੀ ਲਾ ਕੇ ਤੇ 2-3 ਘੰਟੇ ਰੱਖੋ, ਉਸ ਤੋਂ ਬਾਅਦ ਤੁਸੀਂ ਇੰਡੀਗੋ ਪਾਊਡਰ ਲਾ ਲਓ, ਉਹ ਲਾ ਕੇ ਦੇਖ ਲਓ, ਉਹ ਵੀ ਠੀਕ ਹੈ। ਬਸ ਜਿਨ੍ਹਾਂ ਨੂੰ ਕਲਰ ਸੂਟ ਨਹੀਂ ਕਰਦਾ ਉਹਨਾਂ ਲਈ ਉਹ ਵੀ ਠੀਕ ਹੈ। ਟੰਟਾ ਜਿਹਾ ਥੋੜ੍ਹਾ ਜਿਹਾ ਵੱਧ ਹੁੰਦਾ, ਪਹਿਲਾਂ ਮਹਿੰਦੀ ਲਾਉਣੀ ਪੈਂਦੀ ਹੈ, ਵਾਲ ਸੁਕਾਉਣੇ ਪੈਂਦੇ ਆ, ਉਸ ਤੋਂ ਬਾਅਦ ਫਿਰ ਇੰਡੀਗੋ ਪਾਊਡਰ ਲਾਉਣਾ ਪੈਂਦਾ। ਪਰ ਚਲੋ ਐਂ ਹੈਗਾ ਕਿ ਜੇ ਕਲਰ ਸੂਟ ਨਹੀਂ ਕਰਦਾ ਤੇ ਇਹਦੇ ਵਾਲ ਚਿੱਟੇ ਰੱਖਣੇ ਵੀ ਦੇਖੋ ਜੀ ਔਖੇ ਆ, ਇਹ ਤਾਂ ਰਿਐਲਿਟੀ ਹੈ ਕਿ ਵਾਲ ਚਿੱਟੇ ਰੱਖਣੇ ਔਖੇ ਆ। ਸੋ ਇਸ ਤਰ੍ਹਾਂ ਕਰ ਸਕਦੇ ਹੋ ਜੀ ਤੁਸੀਂ। ਅੱਗੇ ਹੈ ਜੀ, ਮੈਂ ਚਰਨ ਇੰਗਲਿਸ਼ ਮਿਸਟਰਸ, ਮੇਰੇ ਐਕਨੇ ਦੀ ਬਹੁਤ ਪ੍ਰੋਬਲਮ ਹੈ, ਉਹਦਾ ਸੋਲੂਸ਼ਨ ਦੱਸੋ ਪਲੀਜ਼। ਨੈਕਸਟ ਵਲੌਗ ਦੇ ਵਿੱਚ ਦੱਸੂੰਗੀ ਜੀ, ਜ਼ਰੂਰ ਦੱਸੂੰਗੀ। ਤੇ ਲਓ ਜੀ, ਹੁਣ ਆਪਾਂ ਜਿਹੜੀ ਅੱਜ ਗੱਲ ਕਰਨੀ ਹੈਗੀ ਹੈ, ਪਹਿਲਾਂ ਆਪਾਂ ਉਹ ਕਰਦੇ ਹਾਂ। ਇੱਕ ਦਿੱਲੀ ਤੋਂ ਨੇ ਜੀ ਭੈਣ, ਉਹਨਾਂ ਦਾ ਮੈਂ ਪੜ੍ਹਨਾ ਸੀਗਾ ਕਮੈਂਟ।
ਇੱਕ ਹੈਗੇ ਨੇ SSA ਦੀਦੀ ਜੀ, very nice, Gurvinder Kaur. Thank you Gurvinder ਜੀ। ਇੱਕ ਨਾ ਜੀ ਮੈਂ ਦਿੱਲੀ ਵਾਲੇ ਭੈਣ ਜਿਹੜੇ, ਉਹਨਾਂ ਦਾ ਹੁਣੇ ਹੀ ਦੇਖਿਆ ਸੀਗਾ ਇੱਥੇ ਕਿਤੇ, ਬਹੁਤ ਵਧੀਆ, ਗੁਰਮੀਤ ਕੌਰ ਭੈਣ ਨੇ ਜੀ। ਬਹੁਤ ਵਧੀਆ ਵੀਡੀਓ ਭੈਣ ਜੀ, ਮੈਂ ਗੁਰਮੀਤ ਕੌਰ ਫਰੋਮ ਦਿੱਲੀ। Thank you ਜੀ, thank you Gurmeet Kaur ji. ਕਿੰਨੀ ਦੂਰ ਤੋਂ ਸਾਨੂੰ ਦੇਖ ਰਹੇ ਹੋ ਤੁਸੀਂ। ਬਹੁਤ ਅੱਛਾ ਲੱਗਦਾ ਜਦੋਂ ਇਸ ਤਰ੍ਹਾਂ ਦੀਆਂ ਭੈਣਾਂ ਕਮੈਂਟ ਕਰਦੀਆਂ ਨੇ, ਇੰਨੀ ਇੰਨੀ ਦੂਰ ਤੋਂ ਬੈਠੀਆਂ ਟਾਈਮ ਕੱਢ ਕੇ ਸਾਡੇ ਵਲੌਗ ਦੇਖਦੇ ਹੋ ਤੁਸੀਂ, ਮੈਨੂੰ ਬਹੁਤ ਵਧੀਆ ਲੱਗਦਾ। Thank you so much ਸਾਰੀਆਂ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ। ਜਿਹੜੀਆਂ ਕਮਲ ਕੌਰ ਭੈਣ ਕੈਨੇਡਾ ਬੈਠੇ ਨੇ, ਉਹ ਉੱਥੋਂ ਬੈਠੇ ਰੋਜ਼ ਦੇਖਦੇ ਨੇ ਔਰ ਕਮੈਂਟ ਕਰਦੇ ਨੇ। ਅਮਨਦੀਪ ਕੌਰ ਖਾਰਾ, ਪਤਾ ਨਹੀਂ ਇਹ ਭੈਣਾਂ ਕਦੋਂ ਦੀਆਂ ਮੇਰੇ ਨਾਲ ਸਟਾਰਟਿੰਗ ਤੋਂ ਜੁੜੀਆਂ ਹੋਈਆਂ ਨੇ, ਹਨਾ, ਤੇ ਬਹੁਤ ਵਧੀਆ ਲੱਗਦਾ ਹੈਗਾ ਜੀ। Thank you so much. ਬਹੁਤ ਭੈਣਾਂ ਨੇ ਜਿਹੜੀਆਂ ਬਹੁਤ ਪੁਰਾਣੀਆਂ ਜੁੜੀਆਂ ਹੋਈਆਂ ਨੇ ਔਰ ਮੈਂ ਉਹਨਾਂ ਨੂੰ ਹੁਣ ਪਰਸਨਲੀ ਜਾਣਦੀ ਹਾਂ। ਜਦੋਂ ਉਹਨਾਂ ਦਾ ਕੋਈ ਕਮੈਂਟ ਆਉਂਦਾ, ਮੈਨੂੰ ਉਦੋਂ ਹੀ ਪਤਾ ਲੱਗ ਜਾਂਦਾ। ਸੁਖਵਿੰਦਰ ਭੈਣ ਦੇ ਬਹੁਤ ਕਮੈਂਟ ਆਉਂਦੇ ਨੇ ਜੀ। ਇੱਕ ਹੋਰ ਭੈਣ ਸੀਗੀ, ਉਹਨਾਂ ਨੇ ਵੀ ਕੱਲ੍ਹ ਮੈਨੂੰ ਕਿਹਾ ਸੀਗਾ ਕਿ ਮੈਂ ਤੁਹਾਨੂੰ ਕਦੇ ਕਦੇ ਕਮੈਂਟ ਕਰਦੀ ਹੁੰਦੀ ਹਾਂ, ਮੈਨੂੰ ਹੁਣ ਉਹਨਾਂ ਦਾ ਪਤਾ ਨਹੀਂ ਹੈ। ਔਰ ਨਾਜ਼ੀਆ ਭੈਣ, ਇਹ ਵੀ ਆਪਣੇ ਨਾਲ ਥੋੜ੍ਹੀ ਦੇਰ ਤੋਂ ਜੁੜੇ ਨੇ ਔਰ ਡੇਲੀ ਕਮੈਂਟ ਆਉਂਦਾ ਔਰ ਕਾਲ ਤੇ ਵੀ ਗੱਲਬਾਤ ਹੁੰਦੀ ਰਹਿੰਦੀ ਹੈ ਇਹਨਾਂ ਨਾਲ। ਤੇ ਚਲੋ thank you ਸਾਰੀਆਂ ਭੈਣਾਂ ਦਾ ਹੀ ਬਹੁਤ ਬਹੁਤ ਧੰਨਵਾਦ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਨੇ, ਦੇਖਦੀਆਂ ਨੇ, ਟਾਈਮ ਚੋਂ ਟਾਈਮ ਕੱਢਦੀਆਂ ਨੇ, ਹਨਾ, ਤੇ ਬਹੁਤ ਚੰਗਾ ਲੱਗਦਾ। ਤੇ ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ, ਇਹ ਤਾਂ ਹੋ ਗਈ ਆਪਣੀ ਕਮੈਂਟਾਂ ਦੀ ਗੱਲ। ਤੇ ਅੱਜ ਆਪਾਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਸੀਗੀ, ਉਹ ਇਹ ਹੈਗੀ ਹੈ ਕਿ ਅੱਜ ਕੱਲ੍ਹ ਗਰਮੀਆਂ ਦਾ ਮੌਸਮ ਹੈ ਤੇ ਗਰਮੀਆਂ 'ਚ ਕੀੜੀਆਂ ਬਹੁਤ ਤੰਗ ਕਰਦੀਆਂ ਨੇ। ਸਾਡੀ ਸ਼ਾਪ ਤੇ ਸਾਨੂੰ ਬਹੁਤ ਤੰਗ ਕਰਦੀਆਂ ਨੇ, ਪਤਾ ਨਹੀਂ ਕਿੱਥੋਂ ਆਉਂਦੀਆਂ ਨੇ। ਐਕਚੁਅਲੀ ਨਾ ਜਿੱਥੇ ਏਸੀ ਚੱਲਦਾ ਹੁੰਦਾ, ਠੰਡੇ ਥਾਂ ਨੂੰ ਭੱਜਦੀਆਂ ਨੇ। ਤੇ ਆਪਣੇ ਘਰ 'ਚ ਕੀੜੀਆਂ ਨਹੀਂ ਹੈਗੀਆਂ ਤੇ ਇਹਦਾ ਵੀ ਇੱਕ ਕਾਰਨ ਹੈ ਕਿ ਆਪਣੇ ਘਰ ਦੇ ਵਿੱਚ ਕੀੜੀਆਂ ਕਿਉਂ ਨਹੀਂ ਹੈਗੀਆਂ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੇ ਘਰੇ ਕੋਈ ਕੀੜੀ ਨਹੀਂ ਹੈਗੀ। ਲੋਕਾਂ ਦੇ ਕਿਚਨ ਦੇ ਵਿੱਚ ਮੈਂ ਦੇਖਿਆ ਬਹੁਤ ਸਾਰੀਆਂ ਕੀੜੀਆਂ, ਕਿਸੇ ਚੀਜ਼ ਤੇ ਮਿੱਠਾ ਡੁੱਲ੍ਹ ਗਿਆ, ਉੱਥੇ ਆ ਗਈਆਂ, ਹਨਾ। ਤੇ ਸ਼ਾਪ ਤੇ ਜ਼ਰੂਰ ਸਾਡੇ ਕੀੜੀਆਂ ਅੰਦਰ ਆ ਜਾਂਦੀਆਂ ਨੇ, ਪਰ ਉੱਥੇ ਵੀ ਕਿਉਂ ਆਉਂਦੀਆਂ ਨੇ ਉਹ ਵੀ ਮੈਂ ਕਾਰਨ ਦੱਸਦੀ ਹਾਂ, ਤੇ ਮੇਰੇ ਘਰ 'ਚ ਕੀੜੀਆਂ ਕਿਉਂ ਨਹੀਂ ਹੈਗੀਆਂ ਉਹ ਵੀ ਮੈਂ ਦੱਸ ਦਿੰਦੀ ਹਾਂ। ਤੇ ਘਰ 'ਚ ਕੀੜੀਆਂ ਤਾਂ ਨਹੀਂ ਹੈਗੀਆਂ ਜੀ, ਆਪਾਂ ਜਦੋਂ ਪੋਚਾ ਲਾਉਂਦੇ ਹਾਂ, ਆਪਾਂ ਜ਼ਿਆਦਾਤਰ ਯੂਜ਼ ਕਰਦੇ ਹਾਂ ਫਿਨਾਇਲ। ਫਿਨਾਇਲ ਆਪਾਂ ਨੂੰ ਖੁਸ਼ਬੂ ਜ਼ਰੂਰ ਦਿੰਦੀ ਹੈ, ਅੱਛਾ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਕੀੜੀਆਂ ਜਾਂ ਕਾਕਰੋਚ ਇਹਨਾਂ ਨੂੰ ਭਜਾਉਣ ਦੇ ਵਿੱਚ ਕੋਈ ਸਾਥ ਦਿੰਦੀ ਹੈ, ਆਪਣਾ ਡਿਸਇਨਫੈਕਟ ਕਰਦੀ ਹੈ। ਪਹਿਲਾਂ ਜਿਹੜੀ ਹੁੰਦੀ ਸੀ ਨਾ ਗੈਂਡਾ, ਮੇਰਾ ਖਿਆਲ ਹੈ ਗੈਂਡਾ ਸੀ ਉਹਦਾ ਨਾਮ, ਹੈ ਨਾ, ਉਹ ਵਾਲੀ ਫਿਨਾਇਲ ਹੁੰਦੀ ਸੀਗੀ ਪਹਿਲਾਂ, ਉਹ ਬਹੁਤ ਕਾਰਗਰ ਸੀਗੀ। ਪਰ ਹੁਣ ਆਪਾਂ ਜਿਹੜੀ ਇਹ ਵਾਲੀ ਫਿਨਾਇਲ ਹੈਗੀ ਹੈ, ਖੁਸ਼ਬੂ ਜ਼ਰੂਰ ਦਿੰਦੀ ਹੈ ਵੀ ਆਪਾਂ ਇਹਨੂੰ ਵਾਸ਼ਰੂਮ ਵਗੈਰਾ 'ਚ ਵੀ ਯੂਜ਼ ਕਰ ਲਈਏ, ਫਲੱਸ਼ ਦੇ ਵਿੱਚ ਵੀ ਪਾ ਦਈਏ ਤਾਂ ਸਿੰਕ ਦੇ ਵਿੱਚ ਪਾ ਦਈਏ, ਚਲੋ ਵਧੀਆ ਖੁਸ਼ਬੂ ਆਉਂਦੀ ਹੈ, ਅੱਛਾ ਲੱਗਦਾ, ਪੋਚੇ 'ਚ ਵੀ ਪਾਉਣੇ ਆ ਤਾਂ ਚੰਗਾ ਲੱਗਦਾ। ਪਰ ਇਹ ਉਨੀ ਕਾਰਗਰ ਨਹੀਂ ਹੈਗੀ ਜਿੰਨੀ ਕਾਰਗਰ ਉਹ ਚੀਜ਼ ਹੈ ਜਿਹੜੀ ਅੱਜ ਮੈਂ ਤੁਹਾਨੂੰ ਦਿਖਾਉਣੀ ਆ, ਤੇ ਤੁਸੀਂ ਸਾਰੀਆਂ ਭੈਣਾਂ ਨੇ ਉਹ ਯੂਜ਼ ਕਰਨੀ ਆ। ਹਿੰਗ ਲੱਗੇ ਨਾ ਫਟਕੜੀ ਤੇ ਰੰਗ ਚੋਖਾ ਆਵੇ, ਉਹ ਵਾਲੀ ਗੱਲ ਹੈ ਜੀ ਉਹਦੀ ਤਾਂ। ਲੱਗਦਾ ਕੁਛ ਹੈ ਨਹੀਂ ਉਹਦੇ ਤੇ। ਫਿਨਾਇਲ ਤੇ ਆਪਾਂ ਇੰਨੇ ਇੰਨੇ ਪੈਸੇ ਪੱਟਦੇ ਆ, ਮੈਂ ਤਾਂ ਜੀ ਥੱਕ ਹੀ ਗਈ ਫਿਨਾਇਲ ਲਿਆ ਲਿਆ ਕੇ, ਬੋਤਲਾਂ ਦੀਆਂ ਬੋਤਲਾਂ ਹੀ ਖਾਲੀ ਹੋ ਜਾਂਦੀਆਂ ਸੀ। ਤੇ ਹੁਣ ਮੈਂ ਜਿਹੜੀ ਚੀਜ਼ ਯੂਜ਼ ਕਰਨ ਲੱਗੀ ਆ, ਬਹੁਤ ਜ਼ਿਆਦਾ ਯੂਜ਼ਫੁਲ ਹੈਗੀ ਹੈ, ਉਹ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਉਹ ਕਿਹੜੀ ਚੀਜ਼ ਹੈ, ਤੇ ਪੈਸਾ ਉਹਦੇ ਤੇ ਕੋਈ ਨਹੀਂ ਲੱਗਦਾ, ਫ੍ਰੀ ਦੇ ਵਿੱਚ ਆਪਾਂ ਨੂੰ ਮਿਲਦੀ ਹੈ।
ਜਿਹੜੀ ਚੀਜ਼ ਕਹਿੰਦੇ ਹੁੰਦੇ ਆ ਸਰਕਾਰੋਂ ਮਿਲਿਆ ਤੇਲ ਜੁੱਤੀ 'ਚ ਪਾ ਲਓ, ਉਹ ਵਾਲੀ ਗੱਲ ਹੈ। ਜਿਹੜੀ ਚੀਜ਼ ਫਰੀ 'ਚ ਮਿਲਦੀ ਆ, ਆਪਾਂ ਕਿਉਂ ਨਾ ਯੂਜ਼ ਕਰੀਏ। ਚਲੋ ਮੈਂ ਤੁਹਾਨੂੰ ਦਿਖਾਉਣੀ ਆ ਆਪਣੇ ਨਾ ਕਾਹਦੇ ਵਿੱਚ ਪਾ ਕੇ ਉਹ ਰੱਖੀ ਹੈ, ਚਲੋ ਦਿਖਾਵਾਂ। ਲਓ ਜੀ, ਇਹ ਹੈਗਾ ਆਪਣਾ ਕੈਂਪਰ। ਕੈਂਪਰ ਕਹਿ ਲੈਂਦੇ ਨੇ, ਕੋਈ ਰੈਬਰ ਕਹਿ ਦਿੰਦੇ ਨੇ, ਕੁਛ ਵੀ ਕਹਿ ਲਓ ਇਹਨੂੰ, ਹਨਾ। ਤੇ ਇਹ ਨਾ ਆਪਣਾ ਕਾਫੀ ਦੇਰ ਪੁਰਾਣਾ ਹੈਗਾ, ਆਦੇਸ਼ ਦੇ ਪਾਪਾ ਦਾ ਲਿਆਂਦਾ ਹੋਇਆ ਸੀਗਾ ਜੀ ਇਹ। ਤੇ ਇਹ ਹੁਣ ਟੁੱਟ ਗਿਆ ਸੀਗਾ, ਲੀਕ ਕਰਨ ਲੱਗ ਗਿਆ ਸੀ ਇੱਥੋਂ। ਇਹ ਮੈਂ ਆਹ ਵੀ ਟੂਟੀ ਵੀ ਬਦਲਤੀ ਸੀ, ਪਰ ਉਦੋਂ ਬਾਅਦ ਨਾ ਮੇਰੇ ਖਿਆਲ ਹੈ ਨੀਚੋਂ ਕਿਤੇ ਟੁੱਟ ਗਿਆ ਇਹ। ਤੇ ਫਿਰ ਇਹ ਹੁਣ ਹੋ ਗਿਆ ਸੀਗਾ ਯੂਜ਼ਲੈਸ, ਸਾਡੇ ਕਿਸੇ ਕੰਮ ਦਾ ਰਿਹਾ ਨਹੀਂ ਸੀ। ਪਰ ਇਹਦੇ ਵਿੱਚ ਕੋਈ ਸੁੱਕੀ ਚੀਜ਼ ਪਾਈ ਜਾ ਸਕਦੀ ਸੀ, ਇਸ ਕਰਕੇ ਆਪਾਂ ਇਹਨੂੰ ਸਿੱਟਿਆ ਨਹੀਂ ਹੈਗਾ, ਕਿਉਂਕਿ ਇਹ ਆਦੇਸ਼ ਦੇ ਪਾਪਾ ਦੀ ਲਿਆਂਦੀ ਹੋਈ ਚੀਜ਼ ਹੈ, ਮੈਂ ਛੇਤੀ ਸੁੱਟ ਨਹੀਂ ਸਕਦੀ। ਬਸ ਉਹਨਾਂ ਦੀ ਲਿਆਂਦੀ ਹੋਈ ਚੀਜ਼ ਮੈਥੋਂ ਸੁੱਟੀ ਨਹੀਂ ਜਾਂਦੀ, ਵੀ ਕਿਤੇ ਵੀ ਉਹਨੂੰ ਯੂਜ਼ ਕਰ ਲਈਏ, ਮੈਨੂੰ ਐਂ ਹੁੰਦਾ ਕਿ ਮੈਂ ਸੁੱਟਾਂ ਨਾ ਇਹਨੂੰ, ਹਨਾ। ਸੋ ਇਸ ਕਰਕੇ ਮੈਂ ਇਹਨੂੰ ਯੂਜ਼ ਕੀਤਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਹੜੀ ਚੀਜ਼ ਹੈ ਜਿਹਦੇ ਨਾਲ ਆਪਣੇ ਘਰ ਦੇ ਵਿੱਚ ਕੀੜੀਆਂ ਨਹੀਂ ਆਉਂਦੀਆਂ। ਲਓ ਜੀ, ਇਹ ਵਾਲੀ ਚੀਜ਼ ਹੈ, ਇਹ ਹੈਗੀ ਹੈ ਜੀ ਨਿੰਮ ਦੇ ਪੱਤੇ। ਨਿੰਮ ਦੇ ਪੱਤਿਆਂ ਨੂੰ ਆਪਾਂ ਸੁਕਾ ਲਿਆ, ਠੀਕ ਹੈ, ਸੁਕਾ ਕੇ ਗ੍ਰਾਈਂਡ ਕਰਤਾ, ਐਂ ਹੱਥਾਂ ਨਾਲ ਹੀ ਮਸਲਤਾ, ਇਹ ਸੁੱਕ ਕੇ ਵੈਸੇ ਹੀ ਐਂ ਹੋ ਜਾਂਦੇ ਨੇ, ਹਨਾ। ਤੇ ਇਹਨੂੰ ਛਾਵੇਂ ਸੁਕਾਉਣਾ ਤੁਸੀਂ, ਧੁੱਪ 'ਚ ਨਹੀਂ ਸੁਕਾਉਣਾ। ਛਾਂ ਦੇ ਵਿੱਚ ਨਾ ਬੀਬੀ ਨੇ ਕੀ ਕੀਤਾ ਸੀਗਾ, ਆਪਣੇ ਨਾ ਬਾਹਰ ਨਿੰਮ ਸੀਗਾ ਵੱਡਾ ਸਾਰਾ, ਜਿਸ ਦਿਨ ਮੀਂਹ ਆਇਆ ਉਹ ਨਿੰਮ ਤਾਰਾਂ ਦੇ ਉੱਪਰ ਡਿੱਗ ਪਿਆ। ਫਿਰ ਬਿਜਲੀ ਵਾਲੇ ਆਏ, ਉਹਨਾਂ ਨੇ ਨਿੰਮ ਕੱਟ ਕੁੱਟ ਦਿੱਤਾ। ਉਹ ਜਦੋਂ ਕੱਟਿਆ ਤੇ ਫਿਰ ਐਂ ਜਿਹੇ ਹੋ ਗਿਆ ਕਿ ਇਹਦੇ ਪੱਤੇ ਆ ਜਿਹੜੇ ਆਪਣੇ ਕੰਮ ਦੇ ਆ, ਵੀ ਆਪਾਂ ਇਹਨੂੰ ਲਾਹ ਲਈਏ, ਤੇ ਉਹਦੇ ਤੋਂ ਪੱਤੇ ਅਸੀਂ ਕੱਢ ਲਏ ਵਾਹਵਾ ਸਾਰੇ। ਤੇ ਇੱਥੇ ਬੀਬੀ ਨੇ ਨਾ ਇੱਕ ਕੱਪੜਾ ਵਿਛਾ ਕੇ, ਕਾਟਨ ਦਾ ਦੁਪੱਟਾ ਵਿਛਾ ਕੇ ਉਹਦੇ ਉੱਪਰ ਉਹ ਪੱਤੇ ਪਾ ਤੇ ਡਾਹਣੀ ਨਾਲੋਂ ਤੋੜ ਤੋੜ ਕੇ, ਹਨਾ। ਉਹ ਜ਼ਿਆਦਾ ਟਾਈਮ ਨਹੀਂ ਲੈਂਦੇ, 4-5 ਦਿਨਾਂ ਦੇ ਵਿੱਚ ਹੀ ਉਹ ਸੁੱਕ ਗਏ, ਠੀਕ ਹੈ ਜੀ। ਜਦੋਂ ਉਹ ਸੁੱਕ ਗਏ ਤੇ ਬਸ ਉਹ ਆਪਾਂ ਐਂ ਕਰਦੇ ਹਾਂ, ਜਦੋਂ ਭੁਰ ਜਾਂਦੇ ਆ ਜਮੀ ਮਾੜੇ ਜਿਹੇ ਨਾਲ ਹੀ। ਫਿਰ ਮੈਂ ਆਖਿਆ ਵੀ ਜਿਹੜਾ ਇਹ ਕੈਂਪਰ ਆਪਣੇ ਪਾਣੀ ਪਾਉਣ ਦੇ ਕੰਮ ਨਹੀਂ ਰਿਹਾ, ਇਹਦੇ ਵਿੱਚ ਆਪਾਂ ਉਹ ਪੱਤੇ ਪਾ ਦਿੰਦੇ ਹਾਂ। ਤੇ ਫਿਰ ਅਸੀਂ ਇਹਦੇ ਵਿੱਚ ਉਹ ਪੱਤੇ ਪਾਏ। ਹੁਣ ਅਸੀਂ ਕੀ ਕਰਦੇ ਹਾਂ ਜੀ, ਥੋੜ੍ਹੇ ਜਿਹੇ ਪੱਤੇ ਲੈ ਲੈਂਦੇ ਹਾਂ, ਉਹਨੂੰ ਆਪਾਂ ਪਾਣੀ ਦੇ ਵਿੱਚ ਬੋਇਲ ਕਰ ਲੈਣਾ, ਮਾੜਾ ਜਿਹਾ ਬੋਇਲ ਕਰਨਾ, 5-4 ਮਿੰਟ ਬੋਇਲ ਕਰ ਲਿਆ। ਬੋਇਲ ਕਰਕੇ ਥੋੜ੍ਹਾ ਜਿਹਾ ਪਾਣੀ ਆ ਬਸ, ਆਪਾਂ ਛੋਟੇ ਪੈਨ ਦੇ ਵਿੱਚ ਹੀ ਲੈ ਲਿਓ। ਉਹਨੂੰ ਪੁਣ ਕੇ ਨਾ, ਇਹ ਪੱਤੇ ਤਾਂ ਬਸ ਫਿਰ ਆਪਣਾ ਅਸਰ ਹੈ ਜਿਹੜਾ ਛੱਡ ਜਾਂਦੇ ਨੇ। ਉਹਨੂੰ ਪੁਣ ਕੇ ਆਪਾਂ ਪੋਚੇ ਵਾਲੀ ਬਾਲਟੀ ਵਿੱਚ ਜਿਹੜਾ ਪਾਣੀ ਆ ਉਹਦੇ ਵਿੱਚ ਪਾ ਦੇਣਾ। ਇਹ ਨਹੀਂ ਆ ਕਿ ਆਪਾਂ ਬਾਲਟੀ ਬੋਇਲ ਕਰਨੀ ਆ, ਥੋੜ੍ਹਾ ਜਿਹਾ 2 ਗਲਾਸ ਬੋਇਲ ਕਰ ਲਓ, ਉਹਦੇ ਵਿੱਚ ਪੱਤੇ ਪਾ ਦਿਓ, 5-7 ਮਿੰਟ ਉਹਨੂੰ ਬੋਇਲ ਹੋਣ ਦਿਓ। ਉਸ ਤੋਂ ਬਾਅਦ ਜਾਂ ਤੁਸੀਂ ਐਂ ਕਰੋ, ਰਾਤ ਨੂੰ ਸੌਣ ਲੱਗੇ ਪੈਨ ਦੇ ਵਿੱਚ ਰੱਖ ਦਿਓ, ਥੋੜ੍ਹਾ 5-7 ਮਿੰਟ ਬੋਇਲ ਕਰਕੇ ਉਹਨੂੰ ਢੱਕ ਕੇ ਰੱਖ ਦਿਓ। ਸਵੇਰੇ ਬਸ ਪੋਚੇ ਵਾਲੇ ਪਾਣੀ ਦੇ ਵਿੱਚ ਪਾ ਦਿਓ, ਤਾਂ ਕਿ ਉਹ ਪੱਤਿਆਂ ਦਾ ਅਸਰ ਕਾਫੀ ਜ਼ਿਆਦਾ ਉਹਦੇ ਵਿੱਚ ਆ ਜਾਵੇ। ਜਿੰਨੀ ਦੇਰ ਉਹ ਵਿੱਚ ਰਹਿਣਗੇ ਉਨੀ ਦੇਰ ਜ਼ਿਆਦਾ ਫਾਇਦਾ ਹੀ ਹੈ। ਉਹ ਥੋੜ੍ਹੇ ਜਿਹੇ ਪਾਣੀ ਨੂੰ ਆਪਾਂ ਉਹਦੇ ਵਿੱਚ ਪਾ ਦੇਣਾ ਪੋਚੇ 'ਚ। ਤੁਸੀਂ ਕਮਾਲ ਦੇਖਿਓ ਜੀ, ਕੀੜੀ ਤਾਂ ਆਉਂਦੀ ਹੋਈ ਨਹੀਂ ਹੈਗੀ, ਤੇ ਕਾਕਰੋਚ ਜਿਨ੍ਹਾਂ ਘਰਾਂ ਦੇ ਵਿੱਚ ਆਉਂਦੇ ਨੇ ਤੇ ਕਾਕਰੋਚ ਵੀ ਆਉਣੋਂ ਹਟ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਕੜੱਤਣ ਹੁੰਦੀ ਹੈ। ਸਭ ਤੋਂ ਵੱਡਾ ਤੇ ਵੱਡੀ ਸਮੱਸਿਆ ਇਹ ਕੀੜੀਆਂ ਦੀ, ਤੇ ਸਭ ਤੋਂ ਸੌਖਾ ਇਲਾਜ ਹੈ।
ਮੈਂ ਪਹਿਲਾਂ ਵੀ ਇੱਕ ਕੀੜੀਆਂ ਵਾਸਤੇ ਵਲੌਗ ਪਾਇਆ ਸੀ, ਉਹ ਵੀ ਬਹੁਤ ਜ਼ਿਆਦਾ ਕਾਰਗਰ ਹੈਗਾ, ਪਰ ਇਹ ਤਾਂ ਸੌਖਾ ਹੀ ਹੈ, ਇਹ ਤਾਂ ਸੌਖਾ ਹੀ ਬਹੁਤ ਜ਼ਿਆਦਾ। ਉਹਦੇ 'ਚ ਤਾਂ ਫਿਰ ਵੀ ਪੈਸੇ ਲੱਗਦੇ ਆ, ਕੁਛ ਕੁ ਆਪਾਂ ਨੂੰ ਚੀਜ਼ਾਂ ਲਿਆਉਣੀਆਂ ਪੈਂਦੀਆਂ ਨੇ, ਇਹਦੇ 'ਚ ਤਾਂ ਲੱਗਦਾ ਹੀ ਕੁਛ ਨਹੀਂ ਆਪਣਾ, ਜਮਾਂ ਫਰੀ ਦਾ ਹੀ ਹੈ। ਦਰਖਤ ਦੇ ਪੱਤੇ ਤੋੜੋ, ਦਰਖਤ ਤਾਂ ਜੀ ਆਪਾਂ ਨੂੰ ਇੰਨਾ ਕੁਛ ਦਿੰਦੇ ਨੇ, ਇੰਨਾ ਕੁਛ ਦਿੰਦੇ ਨੇ, ਹੈ ਨਾ, ਦੇਵਤੇ ਆ ਦਰਖਤ ਤਾਂ, ਐਂ ਲਾ ਲਓ ਤੁਸੀਂ। ਪਰ ਫਿਰ ਵੀ ਇਨਸਾਨ ਆ ਜਿਹੜਾ ਦੁਸ਼ਮਣ ਬਣਿਆ ਹੋਇਆ ਉਹਨਾਂ ਦਾ, ਵੱਢੀ ਜਾਂਦਾ ਉਹਨਾਂ ਨੂੰ ਧੜਾ ਧੜ। ਤੇ ਉਹ ਨਿੰਮ ਦੇ ਪੱਤੇ ਆ ਜਿਹੜੇ, ਉਹ ਤੁਸੀਂ ਰੱਖੋ ਸੁਕਾ ਕੇ। ਹੁਣ ਕਈ ਭੈਣਾਂ ਕਹਿਣਗੀਆਂ ਕਿ ਹਰੇ ਪੱਤੇ ਕਿਉਂ ਨਹੀਂ ਯੂਜ਼ ਕਰ ਸਕਦੇ? ਉਹਦਾ ਵੀ ਇੱਕ ਕਾਰਨ ਹੈ ਕਿ ਹਰੇ ਪੱਤੇ ਕਿਉਂ ਨਹੀਂ ਯੂਜ਼ ਕਰ ਸਕਦੇ। ਗੱਲ ਇੱਕ ਇਹ ਹੈ ਕਿ ਆਪਾਂ ਇਹਨੂੰ ਬੋਇਲ ਕਰਕੇ ਜ਼ਿਆਦਾ ਦੇਰ ਨਹੀਂ ਰੱਖ ਸਕਦੇ, ਇਸ ਕਰਕੇ ਆਪਾਂ ਨੂੰ ਤੁਸੀਂ ਤੀਜੇ ਕੁ ਦਿਨ ਇਹਦਾ ਪੋਚਾ ਲਾ ਦਿਆ ਕਰੋ। ਤੇ ਜੇ ਆਪਾਂ ਇਹਨੂੰ ਰੱਖਾਂਗੇ ਤੇ ਖਰਾਬ ਹੋ ਜਾਂਦਾ, ਪਾਣੀ ਚੋਂ ਸਮੈਲ ਆਉਣ ਲੱਗ ਜਾਂਦੀ ਹੈ। ਹੁਣ ਜੇ ਤਾਂ ਸੁਕਾਏ ਹੋਣਗੇ, ਘਰੇ ਆਪਣੇ ਕੋਲੇ ਪਏ ਹੋਣਗੇ, ਆਪਾਂ ਨੂੰ ਘੋਲ ਨਹੀਂ ਆਊਗੀ ਤੇ ਆਪਾਂ ਫਟਾਫਟ ਪਾਵਾਂਗੇ ਤੇ ਬੋਇਲ ਕਰਕੇ ਪਾਣੀ ਪੋਚਾ ਲਾ ਲਾਂਗੇ। ਜੇ ਆਪਾਂ ਨੂੰ ਰੋਜ਼ ਤੋੜ ਕੇ ਲਿਆਉਣੇ ਪੈਣ ਤੇ ਫਿਰ ਆਪਾਂ ਉਹਨਾਂ ਨੂੰ ਬੋਇਲ ਕਰੀਏ, ਇਹ ਆਪਣੇ ਤੋਂ ਹੋਣਾ ਨਹੀਂ ਹੈ। ਮੈਨੂੰ ਪਤਾ ਹੈ ਕਿ ਇਹ ਆਪਣੇ ਤੋਂ ਕੰਮ ਹੁੰਦਾ ਨਹੀਂ ਹੈਗਾ ਕਿ ਆਪਾਂ ਡੇਲੀ ਨਿੰਮ ਦੇ ਪੱਤੇ ਤੋੜ ਕੇ ਲੈ ਕੇ ਆਈਏ, ਬੋਇਲ ਕਰੀਏ, ਫਿਰ ਪੋਚਾ ਲਾਈਏ। ਤੇ ਇਸ ਕਰਕੇ ਯੂਜ਼ ਤਾਂ ਤੁਸੀਂ ਹਰੇ ਪੱਤੇ ਵੀ ਕਰ ਸਕਦੇ ਹੋ, ਪਰ ਉਹਦੀ ਬਸ ਇਹ ਪ੍ਰੋਬਲਮ ਹੈ ਕਿ ਡੇਲੀ ਤੋੜ ਕੇ ਲਿਆਉਣੇ ਪੈਣਗੇ। ਇਹ ਤੁਸੀਂ ਇੱਕ ਵਾਰੀ ਤੋੜੇ, ਸੁਕਾ ਲਏ ਤੇ ਬਸ ਆਪਣਾ ਕੰਮ ਖਤਮ। ਥੋੜ੍ਹੇ ਜਿਹੇ ਪੱਤੇ ਪਾਏ, ਐ ਨਹੀਂ ਹੈ ਕਿ ਬਹੁਤ ਸਾਰੇ ਪੱਤੇ ਪਾਉਣੇ ਨੇ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿੰਨੇ ਕੁ ਪਾਉਣੇ ਆ। ਲਓ, ਇਸ ਤਰ੍ਹਾਂ ਕਰਕੇ ਤੁਸੀਂ ਇੰਨੇ ਕੁ ਪੱਤੇ ਪਾ ਲਓ ਆਪਦੇ ਹੱਥ ਨਾਲ, ਠੀਕ ਹੈ, ਆਹ ਵਾਲੇ ਬਸ ਇੰਨੇ ਕੁ ਮੁੱਠੀ, ਤੇ ਫਿਰ ਉਹਨੂੰ ਕਰ ਲਓ 5-7 ਮਿੰਟ, 10 ਮਿੰਟ ਬੋਇਲ ਕਰ ਲਓ। ਬੋਇਲ ਹੋਣ ਤੋਂ ਬਾਅਦ ਢੱਕ ਕੇ ਰੱਖ ਦਿਓ, ਰਾਤ ਨੂੰ ਹੀ ਕਰਕੇ ਰੱਖ ਦਿਓ ਤੁਸੀਂ, ਤੇ ਸਵੇਰੇ ਬਸ ਪੁਣ ਕੇ ਉਹ ਪਾਣੀ ਆ ਜਿਹੜਾ ਪੋਚੇ ਵਾਲੀ ਬਾਲਟੀ ਦੇ ਵਿੱਚ ਪਾ ਦਿਓ। ਬਹੁਤ ਜ਼ਿਆਦਾ ਕਾਰਗਰ ਹੈ, ਬਹੁਤ ਜ਼ਿਆਦਾ ਸਕਸੈਸਫੁਲ ਨੁਸਖਾ ਹੈਗਾ ਇਹ। ਵਰਤ ਕੇ ਦੇਖਿਓ ਤੇ ਫਿਰ ਰਿਜ਼ਲਟ ਦੱਸਿਓ। ਅੱਜ ਤੱਕ ਕਦੇ ਵੀ ਕੋਈ ਜਿਹੜਾ ਨੁਸਖਾ ਤੁਹਾਨੂੰ ਦੱਸਦੀ ਹਾਂ ਨਾ, ਕੋਈ ਰੈਮਡੀ ਦੱਸਦੀ ਹਾਂ, ਕੋਈ ਰੈਸਪੀ ਦੱਸਦੀ ਹਾਂ, ਕਦੇ ਫੇਲ ਨਹੀਂ ਹੋਈ, ਹਮੇਸ਼ਾ ਉਹਦੇ ਵਿੱਚ ਆਪਾਂ ਫਸਟ ਹੀ ਰਹੀਦਾ। ਇਸ ਕਰਕੇ ਇਹ ਵਾਲਾ ਜਿਹੜਾ ਹੈਗਾ, ਇਹ ਚੀਜ਼ ਵੀ ਤੁਸੀਂ ਜ਼ਰੂਰ ਕਰਕੇ ਦੇਖਣੀ ਹੈ, ਕਿਉਂਕਿ ਗਰਮੀਆਂ 'ਚ ਆਪਣੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ। ਤੇ ਜਿਹੜੇ ਜਿਹੜੇ ਤੁਹਾਡੇ ਸਵਾਲ ਹੁੰਦੇ ਨੇ, ਮੈਨੂੰ ਪਹਿਲਾਂ ਪਤਾ ਹੁੰਦਾ ਕਿ ਆਹ ਸਵਾਲ ਆਊਗਾ, ਇਸ ਲਈ ਆਪਾਂ ਮੈਂਟਲੀ ਪਹਿਲਾਂ ਪ੍ਰਪੇਅਰ ਹੁੰਦੇ ਹਾਂ ਉਹਦਾ ਜਵਾਬ ਦੇਣ ਵਾਸਤੇ। ਇਹ ਮੈਨੂੰ ਪਤਾ ਸੀਗਾ ਕਿ ਭੈਣਾਂ ਕਹਿਣਗੀਆਂ ਕਿ ਹਰੇ ਪੱਤੇ ਕਿਉਂ ਨਹੀਂ ਯੂਜ਼ ਕਰ ਸਕਦੇ, ਅਸੀਂ ਹਰੇ ਪੱਤੇ ਕਰ ਲਈਏ, ਸੁਕਾਵਾਂਗੇ। ਬਸ ਹਰੇ ਪੱਤੇ ਕਰ ਸਕਦੇ ਹੋ, ਪਰ ਅਸੀਂ ਬੋਇਲ ਕਰਕੇ ਜ਼ਿਆਦਾ ਨਹੀਂ ਰੱਖ ਸਕਦੇ। ਇਹ ਵੀ ਮੈਨੂੰ ਪਤਾ ਸੀ ਤੁਸੀਂ ਕਹੋਗੇ ਇਕੱਠਾ ਬੋਇਲ ਕਰਕੇ ਬੋਟਲ ਭਰ ਲਈਏ। ਜੇ ਅਸੀਂ ਬੋਟਲ ਭਰ ਕੇ ਰੱਖਦੇ ਹਾਂ, ਉਹ ਖਰਾਬ ਹੋ ਜਾਂਦੀ ਹੈ, ਉਹਦੇ ਚੋਂ ਉਹ ਵਾਲੀ ਚੀਜ਼ ਹੈ ਜਿਹੜੀ ਉਹ ਨਹੀਂ ਰਹਿੰਦੀ ਹੈਗੀ ਜੋ ਸਾਨੂੰ ਚਾਹੀਦੀ ਹੈ, ਠੀਕ ਹੈ ਜੀ। ਇਸ ਕਰਕੇ ਤੁਸੀਂ ਇਕੱਠਾ ਬੋਇਲ ਕਰਕੇ ਨਹੀਂ ਰੱਖਣਾ, ਚਾਹੇ ਤੁਸੀਂ ਪੋਚਾ ਤੀਜੇ ਦਿਨੋਂ ਲਾ ਲਿਆ ਕਰੋ ਜੇ ਡੇਲੀ ਤੁਹਾਨੂੰ ਔਖਾ ਲੱਗਦਾ। ਸਿਰਫ 2 ਕੁ ਦਿਨ ਰੱਖ ਸਕਦੇ ਹੋ ਤੁਸੀਂ, ਇੱਕ ਦਿਨ ਬੋਇਲ ਕਰ ਲਿਆ, ਦੂਸਰੇ ਦਿਨ ਵੀ ਉਹਦਾ ਪੋਚਾ ਲਾ ਲਿਆ, ਤੀਸਰੇ ਦਿਨ ਵੀ, ਸਿਰਫ 2 ਕੁ ਦਿਨ, ਉਸ ਤੋਂ ਵੱਧ ਨਹੀਂ, ਜ਼ਿਆਦਾ ਨਹੀਂ। ਤੇ ਇਹ ਵਾਲੀ ਚੀਜ਼ ਹੈ ਜਿਹੜੀ, ਇਹ ਬਹੁਤ ਵਧੀਆ, ਤੁਸੀਂ ਯੂਜ਼ ਕਰਿਓ। ਫਰੀ ਦੀ ਚੀਜ਼ ਹੈ, ਫਰੀ ਦੇ ਵਿੱਚ ਤਾਂ ਸਾਨੂੰ ਕਰ ਹੀ ਲੈਣਾ ਚਾਹੀਦਾ ਕੰਮ, ਮੈਨੂੰ ਲੱਗਦਾ। ਆਪਾਂ ਫਨਾਈਲ ਤੇ ਵੀ ਇੰਨੇ ਇੰਨੇ ਪੈਸੇ ਲਾਈ ਜਾਂਦੇ ਹਾਂ ਤੇ ਪਰ ਇਹ ਬਹੁਤ ਅੱਛੀ ਗੱਲ ਹੈ, ਠੀਕ ਹੈ ਜੀ। ਚਲੋ, ਮੈਨੂੰ ਲੱਗਦਾ ਤੁਹਾਨੂੰ ਵਧੀਆ ਲੱਗੂਗੀ ਇਹ ਚੀਜ਼, ਮੈਨੂੰ ਲੱਗਦਾ ਕਿ ਤੁਸੀਂ ਅਡਾਪਟ ਕਰੋਗੇ, ਮੇਰੀ ਐਡਵਾਈਸ ਨੂੰ ਫੋਲੋ ਕਰੋਗੇ, ਮੇਰੀ ਗੱਲ ਨੂੰ ਮੰਨੋਗੇ। ਤੁਸੀਂ ਮੰਨਿਓ, ਮੰਨ ਕੇ ਯੂਜ਼ ਕਰਿਓ ਤੇ ਰਿਜ਼ਲਟ ਮੇਰੇ ਨਾਲ ਸ਼ੇਅਰ ਕਰਿਓ।
ਬਾਕੀ ਤੇਲ ਵਾਲੀ ਜਿਹੜੀ ਗੱਲ ਹੈਗੀ ਆ, ਉਹ ਬਹੁਤ ਵਧੀਆ ਹੈਗਾ ਤੇਲ, ਉਹਦੇ 'ਚ ਕੋਈ ਸ਼ੱਕ ਹੀ ਨਹੀਂ ਹੈਗਾ, ਉਹ ਤੁਸੀਂ ਯੂਜ਼ ਕਰੋ। ਜਿਨ੍ਹਾਂ ਦੇ ਬੱਚਿਆਂ ਦੇ ਹੀ ਵਾਲ ਚਿੱਟੇ ਹੋ ਗਏ, ਅੱਜ ਕੱਲ੍ਹ ਬੱਚਿਆਂ ਦੇ ਹੋ ਰਹੇ ਨੇ, ਕਿਉਂਕਿ ਮੈਨੂੰ ਪਤਾ ਮੈਂ ਸਕੂਲ ਦੇ ਵਿੱਚ ਗਰਲਜ਼ ਨੂੰ ਦੇਖਦੀ ਹਾਂ, ਬਹੁਤ ਸਾਰੀਆਂ ਵਿਚਾਰੀਆਂ ਇਹੋ ਜਿਹੀਆਂ ਨੇ, ਮੈਨੂੰ ਕਈ ਵਾਰ ਤਰਸ ਵੀ ਆਉਂਦਾ ਹੁੰਦਾ ਉਹਨਾਂ 'ਤੇ, ਹੈ ਨਾ। ਉਹਨਾਂ ਦੇ ਨਾ ਵਾਲ ਪੂਰੇ ਚਿੱਟੇ ਹੋਏ ਪਏ ਨੇ ਤੇ ਉਹ ਜਦੋਂ ਮਹਿੰਦੀ ਲਾ ਲੈਂਦੀਆਂ ਨੇ, ਬੱਚੇ ਹੁਣ ਕਿੰਨੇ ਕੁ ਵਾਰੀ ਮਹਿੰਦੀ ਲਾਉਣਗੇ, ਉਸ ਤੋਂ ਬਾਅਦ ਜਦੋਂ ਉਹ ਮਹੀਨਾ ਨਹੀਂ ਲਾਉਂਦੀਆਂ ਤੇ ਅੱਧੇ ਚਿੱਟੇ ਹੋਣ ਲੱਗ ਜਾਂਦੇ ਆ ਵਿੱਚੋਂ ਤੇ ਬਾਕੀ ਕਾਲੇ ਹੁੰਦੇ ਆ। ਤੇ ਮੇਰਾ ਕਈ ਵਾਰੀ ਜੀ ਵੀ ਕਰਦਾ ਹੁੰਦਾ ਉਹਨਾਂ ਨੂੰ ਦੱਸਾਂ, ਫਿਰ ਮੈਨੂੰ ਲੱਗਦਾ ਵੀ ਇਹਨਾਂ ਬੱਚਿਆਂ ਨੇ ਨਹੀਂ ਕਰਨਾ ਹੈਗਾ ਇੰਨਾ ਕੁਛ, ਹੈ ਨਾ, ਟੰਟਾ ਫੰਟਾ ਜਿਹਾ। ਤੇ ਜਾਂ ਤਾਂ ਉਹਨਾਂ ਨੂੰ ਬਣਾ ਕੇ ਫਿਰ ਮੈਂ ਖੁਦ ਹੀ ਫੜਾ ਦਾਂ ਵੀ ਭਾਈ ਆਹ ਲਾ ਲਿਆ ਕਰੋ, ਪਤਾ ਨਹੀਂ ਉਹ ਲਾਉਣਗੇ ਕਿ ਨਹੀਂ ਲਾਉਣਗੇ, ਪਰ ਕਈ ਵਾਰੀ ਨਾ ਅਗਲਾ ਸੱਚ ਨਹੀਂ ਮੰਨਦਾ ਕਿ ਨਹੀਂ, ਐਵੇਂ ਨਹੀਂ ਹੁੰਦਾ ਹੈਗਾ। ਤੇ ਹੋ ਰਹੇ ਨੇ ਜੀ ਮੁੰਡੇ ਕੁੜੀਆਂ ਦੇ ਵਾਲ ਜਿਹੜੇ ਇਸ ਤਰ੍ਹਾਂ ਹੋ ਰਹੇ ਨੇ, ਝੜ ਵੀ ਰਹੇ ਨੇ। ਤੇ ਆਪਣੇ ਬੱਚਿਆਂ ਲਈ ਤਾਂ ਬਹੁਤ ਜ਼ਿਆਦਾ ਸਕਸੈਸਫੁਲ ਹੈਗਾ ਔਰ ਆਪਣੇ ਲਈ ਵੀ ਹੈਗਾ। ਆਪਣਾ ਤਾਂ ਚਲੋ ਆਏਂ ਆ ਜੀ, ਜਿਵੇਂ ਮੈਂ ਹੁਣ ਕਲਰ ਲਾਉਣੀ ਆ, ਜੇ ਮੈਂ ਛੱਡ ਦੂੰਗੀ ਵਾਲ ਚਿੱਟੇ ਸਾਰੇ ਹੋ ਜਾਣਗੇ, ਜੇ ਨਹੀਂ ਛੱਡਦੀ ਤਾਂ ਕੈਮੀਕਲ ਜਾ ਹੀ ਰਹੇ ਨੇ ਵਾਲਾਂ ਦੇ ਵਿੱਚ, ਤੇ ਮੇਰੇ ਤਾਂ ਹੁਣ ਕਿੰਨਾ ਕੁ ਇਹ ਕਾਲੇ ਕਰ ਦੂਗਾ। ਚਲ ਇਹ ਹੈਗਾ ਕਿ ਵਾਲ ਟੁੱਟਣ ਨਹੀਂ ਦਊਗਾ, ਝੜਨ ਨਹੀਂ ਦਊਗਾ, ਵਾਲ ਲੰਬੇ ਹੋਣਗੇ, ਸੋਹਣੇ ਰਹਿਣਗੇ। ਵਾਲਾਂ ਦਾ ਸੋਹਣੇ ਹੋਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ। ਚਲੋ ਜੋ ਆਪਣੇ ਤਾਂ ਚਿੱਟੇ ਹੋਣੇ ਸੀ ਉਹ ਹੋ ਚੁੱਕੇ। ਤੇ ਜਿਹੜੀਆਂ ਭੈਣਾਂ ਕਲਰ ਵਗੈਰਾ ਨਹੀਂ ਲਾਉਂਦੀਆਂ, ਮਹਿੰਦੀ ਮੁੰਦੀ ਲਾਉਂਦੀਆਂ ਨੇ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਸਕਸੈਸਫੁਲ ਹੈ, ਠੀਕ ਹੈ ਜੀ। ਪਰ ਜਦੋਂ ਵੀ ਕਹਿੰਦੇ ਹੁੰਦੇ ਆ ਕੋਈ ਵੀ ਕੰਮ ਕਰੋ ਤਾਂ ਵਿਸ਼ਵਾਸ ਨਾਲ ਕਰੋ। ਕੋਈ ਦਵਾਈ ਲੈਂਦੇ ਹੋ ਨਾ ਤੁਸੀਂ, ਜੇ ਵਿਸ਼ਵਾਸ ਨਾਲ ਲੈਂਦੇ ਹੋ ਤਾਂ ਠੀਕ ਹੁੰਦੇ ਆ, ਜੇ ਵਿਸ਼ਵਾਸ ਨਹੀਂ ਰੱਖਦੇ ਬਿਲਕੁਲ ਠੀਕ ਨਹੀਂ ਹੁੰਦੇ। ਇਸ ਲਈ ਜਿਹੜੀ ਵੀ ਚੀਜ਼ ਯੂਜ਼ ਕਰਨੀ ਆ ਉਹਨੂੰ ਵਿਸ਼ਵਾਸ ਨਾਲ ਯੂਜ਼ ਕਰਨੀ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ, ਮੈਨੂੰ ਲੱਗਦਾ ਹੈ ਅੱਜ ਵਾਲਾ ਵਲੌਗ ਹੈ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗੂਗਾ। ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।